ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਦਵਿੰਦਰ ਸਹੋਤਾ ਖੇਮਕਰਨ ਤੋਂ। ਤੁਸੀਂ ਦੇਖ ਰਹੇ ਹੋ Max ਚੌਵੀ Punjab ਨਿਊਜ਼ ਚੈਨਲ ਤੇ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਤਰਨਤਾਰਨ ਦੇ ਸਰਹੱਦੀ ਸ਼ਹਿਰ ਖੇਮਕਰਨ ਦੇ ਵਿੱਚ, ਜਿੱਥੇ ਬੀਐਸਐਫ ਇੱਕ ਸੌ ਇੱਕ ਬਟਾਲੀਅਨ ਵੱਲੋਂ ਇੱਕ ਸਿਵਲ ਐਕਸ਼ਨ ਪ੍ਰੋਗਰਾਮ ਦੇ ਤਹਿਤ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ, ਜਿਸ ਵਿੱਚ ਅ, ਇਸ ਮੈਡੀਕਲ ਕੈਂਪ ਦੇ ਵਿੱਚ ਅੰਮ੍ਰਿਤਸਰ ਢੀਂਗਰਾ ਹਸਪੀਟਲ ਦੇ ਡਾਕਟਰਾਂ ਦੀਆਂ ਟੀਮਾਂ ਵਿਸ਼ੇਸ਼ ਤੌਰ ਤੇ ਪਹੁੰਚ ਰਹੀਆਂ, ਜਿਸ ਵਿੱਚ ਅ, ਡਾਕਟਰ ਜਨਾਨੀਆਂ ਦੇ ਮਾਹਿਰ ਡਾਕਟਰ ਅਤੇ ਬੱਚਿਆਂ ਦੇ ਮਾਹਿਰ ਡਾਕਟਰ ਜੋ ਇੱਥੇ ਫ੍ਰੀ ਚੈੱਕਅਪ ਦੇ ਲਈ ਅਤੇ ਇਹਨਾਂ ਆਏ ਹੋਏ ਸਾਰੇ ਬਾਹਰ ਤੋਂ ਵੀ ਜਿੰਨੇ ਲੋਕ ਆਏ ਆ, ਉਹਨਾਂ ਦਾ ਵੀ ਫ੍ਰੀ ਚੈੱਕਅਪ ਕੀਤਾ ਜਾਵੇਗਾ ਅਤੇ ਉਹਨਾਂ ਨੂੰ ਦਵਾਈਆਂ ਵੀ ਫ੍ਰੀ ਮੁਹੱਈਆ ਕਰਵਾਈਆਂ ਜਾਣਗੀਆਂ। ਦੋਸਤੋ, ਮੈਂ ਆਪਣੇ ਅ, ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਅੱਜ ਦੀਆਂ ਇਹ ਸਾਰੀਆਂ ਲਾਈਵ ਤਸਵੀਰਾਂ ਥੋੜ੍ਹੇ ਸਮੇਂ ਦੇ ਵਿੱਚ ਹੀ ਦਿਖਾ ਰਿਹਾ ਹਾਂ, ਜਿੱਥੇ ਕਿ ਬੀਐਸਐਫ ਵੱਲੋਂ ਬਾਰਡਰ ਦੇ ਉੱਤੇ ਚੌਕਸੀ ਰੱਖ ਕੇ ਦੇਸ਼ ਦੀ ਰਾਖੀ ਕੀਤੀ ਜਾਂਦੀ ਹੈ ਕਿ ਆਮ ਲੋਕ ਜਿਹੜੇ ਆ ਆਰਾਮ ਦੀ ਨੀਂਦ ਸੌਂ ਸਕਣ। ਉੱਥੇ ਹੀ ਬੀਐਸਐਫ ਜਿਹੜੀ ਆ ਉਹ ਤਰ੍ਹਾਂ ਤਰ੍ਹਾਂ ਦੇ ਜਿਹੜੇ ਮੈਡੀਕਲ ਕੈਂਪ ਲਗਾ ਕੇ ਤੇ ਜਿਹੜੇ ਸਾਡੇ ਜਾਨ ਮਾਲ ਦੀ ਰਾਖੀ ਦੇ ਲਈ ਵੀ ਤਤਪਰ ਆ। ਤੇ ਸਾਡੇ ਨਾਲ ਇਸ ਵੇਲੇ ਮੌਜੂਦ ਨੇ ਬੀਐਸਐਫ ਇੱਕ ਸੌ ਇੱਕ ਬਟਾਲੀਅਨ ਦੇ ਕਮਾਂਡਰ ਸ਼੍ਰੀ ਅਲਕੇਸ਼ ਕੁਮਾਰ ਸਿਨਹਾ ਜੀ ਦੇ ਮਿਸਿਜ, ਅ, ਜਿਨ੍ਹਾਂ ਨੇ ਜਿਹੜਾ ਇੱਥੇ ਪਹੁੰਚ ਕੇ ਉਹਨਾਂ ਨੇ ਰਿਬਨ ਕੱਟਿਆ ਅਤੇ ਇਸ ਮੈਡੀਕਲ ਕੈਂਪ ਦੇ ਵਿੱਚ ਭਾਗ ਲਿਆ, ਅਤੇ ਡਾਕਟਰਾਂ ਦੀ ਟੀਮ ਵੀ ਜਿਹੜੀ ਢੀਂਗਰਾ ਹਸਪੀਟਲ ਅੰਮ੍ਰਿਤਸਰ ਤੋਂ ਪਹੁੰਚੀ ਆ, ਉਹ ਵੀ ਸਾਡੇ ਨਾਲ ਮੌਜੂਦ ਆ। ਅਸੀਂ ਉਹਨਾਂ ਦੇ ਨਾਲ ਵੀ ਕਰਾਂਗੇ ਇਸ ਵਿਸ਼ੇ ਤੇ ਗੱਲਬਾਤ। ਨਮਸਕਾਰ ਮੈਡਮ।
नमस्कार।
हाँ मैडम, पहले तो आपको कॉन्ग्रेचुलेशन कि आपने अ, जो मेडिकल कैंप अपने इस हेडक्वार्टर में रखा है।
कोशिश है कि बहुत इंटीरियर बॉर्डर इलाका है तो यहाँ डॉक्टर्स अच्छे अवेलेबल होते नहीं हैं, तो हमने कोशिश की कि थोड़े सिविलियंस को भी बता के, उनको बुला के, जो भी उनकी थोड़ी प्रॉब्लम्स है वो डॉक्टर्स के साथ शेयर करें, कुछ मदद मिल सके।
मैडम, जैसे बीएसएफ तो पहले ही बड़े तत्पर रहती है। देखो, अ, हम जो अ, लोग हैं, जो देश के अ, नागरिक हैं, वो बड़े आराम से सोते हैं और बीएसएफ जाग के उनकी राखी करती है और यहाँ अ, जान की भी राखी अ, की जा रही है।
हमारी कोशिश यही है कि बॉर्डर पे भी रक्षा कर सकें हमारे हस्बैंड, और हम कोशिश करते हैं कि हमारा जो भी लेडीज़ के वेलफेयर जितना भी हम कर सकें, हम कोशिश करते हैं पूरी कि वो वेलफेयर उनको दें।
Thank you madam. ਸਾਡੇ ਨਾਲ ਡਾਕਟਰ ਸਾਹਿਬ ਮੌਜੂਦ ਆ, ਜਿਹੜੇ ਬੱਚਿਆਂ ਦੇ ਡਾਕਟਰ ਆ, ਢੀਂਗਰਾ ਹਸਪੀਟਲ ਤੋਂ ਆਏ ਆ, ਸਰਦਾਰ ਰਣਜੀਤ ਸਿੰਘ ਜੀ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਅੱਜ ਤੁਸੀਂ ਖੇਮਕਰਨ ਬੀਐਸਐਫ ਹੈੱਡਕੁਆਟਰ ਪਹੁੰਚੇ ਹੋ, ਫ੍ਰੀ ਮੈਡੀਕਲ ਚੈੱਕਅਪ ਹੋ ਰਿਹਾ ਇੱਥੇ, ਤੇ ਕਿੰਨੇ ਕੁ ਜਿਹੜਾ ਮਰੀਜ਼ਾਂ ਨੇ ਜਿਹੜਾ ਕਿੰਨੇ ਕੁ ਬੱਚਿਆਂ ਨੇ ਜਿਹੜਾ ਇੱਥੇ ਚੈੱਕਅਪ ਕਰਵਾਇਆ ਤੇ ਕਿੰਨੇ ਕੁ ਨੂੰ ਦੇਖਿਆ ਜਾ ਰਿਹਾ?
ਦੇਖੋ, ਚਾਲੀ ਤੋਂ ਪੰਜਾਹ ਬੱਚੇ ਦੇਖ ਚੁੱਕੇ ਹੋਏ ਆ ਅਤੇ ਉਹ ਸਾਡਾ ਇਹੀ ਮਿਸ਼ਨ ਆ ਵੀ ਆਪਾਂ ਵੱਧ ਤੋਂ ਵੱਧ ਬੱਚਿਆਂ ਦੀ ਲਾਈਫ ਸੇਵ ਕਰ ਸਕੀਏ।
ਤੇ ਇਹ ਬੱਚਿਆਂ ਵਾਸਤੇ ਜਿਹੜਾ ਮਤਲਬ ਅ, ਕਿ ਮੈਡੀਸਿਨ ਦਾ ਵੀ ਜਿਹੜਾ ਅਰੇਂਜ?
ਹਾਂਜੀ, ਉਹ ਵੀ ਆਪਾਂ ਇੱਥੇ ਆਪਾਂ ਫ੍ਰੀ ਮੈਡੀਸਨ ਪ੍ਰੋਵਾਈਡ ਕੀਤੀ ਜਾ ਰਹੀ ਹੈ ਕਿ ਹਰ ਇੱਕ ਹਰ ਇੱਕ ਬੱਚੇ ਨੂੰ ਫ੍ਰੀ ਮੈਡੀਸਨ ਦੇ ਦਿੱਤੀ ਜਾਵੇ।
ਸੋ ਸਾਡੇ ਨਾਲ ਮੈਡਮ ਮੌਜੂਦ ਆ, ਅ, ਉਹਨਾਂ ਨੇ ਦੇ ਨਾਲ ਕਰਾਂਗੇ ਅਸੀਂ ਇਸ ਵਿਸ਼ੇ ਤੇ ਗੱਲਬਾਤ, ਜੋ ਢੀਂਗਰਾ ਹਸਪੀਟਲ ਤੋਂ ਆਏ ਆ। ਮੈਡਮ ਨਮਸਕਾਰ।
ਨਮਸਕਾਰ ਜੀ।
ਹਾਂਜੀ, ਕੀ ਮੈਸੇਜ ਹੈ ਜੀ ਆਮ ਪਬਲਿਕ ਦੇ ਲਈ?
ਮੈਸੇਜ ਆਮ ਪਬਲਿਕ ਨੂੰ ਇਹੋ ਹੀ ਹੈ ਕਿ ਆਪਣੀ ਸਿਹਤ ਦਾ ਵੱਧ ਤੋਂ ਵੱਧ ਧਿਆਨ ਰੱਖਿਆ ਜਾਵੇ, ਕਿਉਂਕਿ ਕੁਝ ਪਿੰਡ ਦੇ ਲੋਕ ਹੈ ਜਿਹੜੇ ਅ, ਕੁਝ ਸਟੱਡੀ ਕਰਕੇ ਕੁਝ ਬੈਕਵਰਡ ਏਰੀਏ 'ਚ ਆ, ਜਿਨ੍ਹਾਂ ਨੂੰ ਨਹੀਂ ਪਤਾ ਕੁਝ ਲੱਛਣ ਹੁੰਦੇ ਨੇ ਗਾਇਨਾਕੋਲੋਜਿਸਟ ਦੇ, ਉਹਨਾਂ ਨੂੰ ਅਸੀਂ ਅੱਜ ਜਾਣ ਪਹਿਚਾਣ ਕਰਵਾਉਣ ਲਿਆਏ ਹਾਂ ਕਿ ਕੁਝ ਲੱਛਣ ਦੱਸੇ ਨੇ, ਮੈਡੀਸਿਨ ਵਗੈਰਾ ਬਾਰੇ ਜਾਣੂ ਕਰਵਾਇਆ ਹੈ ਕਿ ਵੱਧ ਤੋਂ ਵੱਧ ਆਪਣੀ ਸਿਹਤ ਦਾ ਧਿਆਨ ਰੱਖਿਆ ਜਾਵੇ। ਅਤੇ ਅਗਾਂਹ ਜਿਹੜੇ ਬੱਚੇ ਹੈ, ਪੀਡੀਆਟ੍ਰਿਕ ਹੈ, ਜੋ ਅੱਜ ਦੀ ਏਜ ਹੈ ਬੱਚਿਆਂ ਦੀ, ਹਾਈਟ, ਵੇਟ, ਇਹ ਇਸ ਏਜ 'ਚ ਬਹੁਤ ਧਿਆਨ ਰੱਖਣਾ ਚਾਹੀਦਾ ਬੱਚਿਆਂ ਦਾ ਕਿ ਉਹਨਾਂ ਦੀ ਹਾਈਟ, ਵੇਟ, ਗਤੀਵਿਧੀਆਂ ਬੱਚੇ ਦੀਆਂ ਕਿਸ ਤਰ੍ਹਾਂ ਦੀਆਂ ਨੇ।
ਤੇ ਮੈਡਮ, ਜਿਸ ਤਰ੍ਹਾਂ ਅ, ਅੱਜ ਕਿੰਨਿਆਂ ਕੁ ਜਿਹੜਾ ਬੱਚਿਆਂ ਨੇ ਤੁਹਾਡੇ ਕੋਲ ਆ ਕੇ ਚੈੱਕਅਪ ਕਰਵਾਇਆ?
ਅੱਜ ਜੇ ਆਪਾਂ ਬੱਚਿਆਂ ਦੀ ਤੇ ਮਦਰਸ ਦੀ ਗੱਲ ਕਰੀਏ ਤਾਂ ਕੁੱਲ ਸਾਡੇ ਕੋਲੋਂ ਹੁਣ ਤੱਕ ਸੌ ਪੇਸ਼ੈਂਟ ਹੋ ਚੁੱਕਿਆ, ਜੋ ਚੈੱਕਅਪ ਅੱਗੇ ਵੀ ਚੱਲ ਰਿਹਾ ਹੈ। ਹੁਣ ਹੁਣ ਤੱਕ ਜਿਹੜੀ ਹੈ ਸੌ ਗਿਣਤੀ ਹੋ ਗਈ ਹੈ।
ਕੀ ਤੁਹਾਡੇ ਹਸਪੀਟਲ ਦੇ ਵਿੱਚ ਮਤਲਬ ਜਿਹੜਾ ਜਿਵੇਂ ਅ, ਸਰਕਾਰੀ ਅ, ਕਾਰਡ ਹੈਗੇ ਪੰਜ ਲੱਖ ਵਾਲੇ, ਉਹ ਵੀ ਚੱਲਦੇ ਮੈਡਮ?
ਹਾਂਜੀ ਹਾਂਜੀ ਬਿਲਕੁਲ ਜੀ। ਪ- ਜਿਹੜੇ ਬ- ਜਿਹਨਾਂ ਨਹੀਂ ਹੈ ਕੌਣ ਸੀ ਏ ਪੀ ਐਫ ਦੇ ਕਾਰਡ ਨਹੀਂ ਹੈ, ਜੋ ਪੇਂਡੂ ਹੈ, ਪੰਜ ਲੱਖ ਵਾਲੇ ਕਾਰਡ ਹੈ ਮੋਦੀ ਵਾਲੇ, ਉਸ ਕਾਰਡ ਤੇ ਵੀ ਸਾਡੇ ਹਸਪੀਟਲ 'ਚ ਫ੍ਰੀ ਸਹੂਲਤ ਦਿੱਤੀ ਜਾ ਰਹੀ ਹੈ।
ਕਿਹੜੇ ਕਿਹੜੇ ਇਲਾਜ ਮੈਡਮ ਉੱਥੇ ਤੁਹਾਡੇ ਹਸਪੀਟਲ ਦੇ ਵਿੱਚ ਫ੍ਰੀ ਹੁੰਦੇ?
ਸਾਡੇ ਹਸਪੀਟਲ 'ਚ gynae, pediatric, maxillo facial, dental surgery, ਇਹ ਸਭ ਇਲਾਜ ਸਾਡੇ ਹਸਪੀਟਲ 'ਚ ਹੋ ਰਿਹਾ।
Thank you. ਇਹ ਸੀ ਡਾਕਟਰਾਂ ਅ, ਜਿਹੜੇ ਅੰਮ੍ਰਿਤਸਰ ਤੋਂ ਢੀਂਗਰਾ ਹਸਪੀਟਲ ਤੋਂ ਪਹੁੰਚੇ ਆ। ਦੋਸਤੋ, ਤੁਸੀਂ ਦੇਖ ਰਹੇ ਹੋ Times News Times Max ਚੌਵੀ Punjab ਤੇ ਮੈਂ ਤੁਹਾਡਾ ਆਪਣਾ ਦਵਿੰਦਰ ਸਹੋਤਾ। ਮੈਂ ਹੁਣੇ ਤੁਹਾਨੂੰ ਦੱਸ ਰਿਹਾ ਸੀ ਕਿ ਬੀਐਸਐਫ ਜਿਹੜੀ ਹੈ ਬਾਰਡਰ ਦੇ ਵੱਲੋਂ ਗੱਲ ਕਰੀਏ ਤੇ ਬਾਰਡਰ ਦੇ ਉੱਤੇ ਵੀ ਬੜੀ ਚੌਕਸੀ ਦੇ ਨਾਲ ਰਹਿੰਦੀ ਹੈ, ਤਾਂ ਜੋ ਆਮ ਪਬਲਿਕ ਜਿਹੜੀ ਆਰਾਮ ਦੇ ਨਾਲ ਸੌਂ ਸਕੇ। ਇੱਥੇ ਬੀਐਸਐਫ ਵੱਲੋਂ ਸਮੇਂ-ਸਮੇਂ ਸਿਰ ਅ, ਜਿਹੜਾ ਮੈਡੀਕਲ ਕੈਂਪ ਪਿੰਡਾਂ ਦੇ ਵਿੱਚ ਲਾਏ ਜਾਂਦੇ ਆ, ਤਾਂ ਜੋ ਅ, ਪਿੰਡ ਦੇ ਲੋਕਾਂ ਦੇ, ਬਾਰਡਰ ਦੇ ਲੋਕਾਂ ਦੀ ਜਿਹੜੀ ਜਾਨ ਮਾਲ ਦੀ ਵੀ ਰਾਖੀ ਜਿਹੜੀ ਕੀਤੀ ਜਾਵੇ। ਦੇਖ ਰਹੇ ਹੋ ਖੇਮਕਰਨ ਤੋਂ ਦਵਿੰਦਰ ਸਹੋਤਾ ਦੀ ਵਿਸ਼ੇਸ਼ ਰਿਪੋਰਟ।